ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਹੈਗੀ ਆ ਵੀ YouTube ਬਾਰੇ, ਹਨਾ। ਮੈਨੂੰ ਕਿਹਾ ਸੀਗਾ ਦੋ ਚਾਰ ਕੁੜੀਆਂ ਨੇ ਵੀ ਦੱਸੋ YouTube ਬਾਰੇ। ਮਤਲਬ ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਗੀ YouTube 'ਤੇ, ਪਰ ਜਿੰਨੀ ਕੁ ਆਈ ਆ, ਹਨਾ, ਮੇਰਾ ਸਾਲ ਡੇਢ ਸਾਲ ਦਾ ਐਕਸਪੀਰੀਅੰਸ ਆ, ਮੈਂ ਉਹ ਤੁਹਾਨੂੰ ਦੱਸੂੰਗੀ ਵੀ ਆਪਾਂ YouTube 'ਤੇ, ਹਨਾ, ਕਿਵੇਂ ਆ ਸਕਦੇ ਹਾਂ ਅਤੇ ਕਿੰਨੇ ਕੁ ਪੈਸੇ ਕਮਾ ਸਕਦੇ ਹਾਂ, ਕਿੰਨਾ ਕੁ ਇਹਦੇ ਨਾਲ, ਹਨਾ, ਆਪਾਂ ਨੂੰ ਫਾਇਦਾ ਗਾ ਅਤੇ ਕਿੱਥੇ ਆਪਾਂ ਗਲਤੀ ਕਰ ਜਾਂਦੇ ਹਾਂ ਅਤੇ ਕਿੱਥੇ, ਹਨਾ, ਆਪਾਂ ਮਤਲਬ ਇਹਦੇ ਲਈ, ਹਨਾ, ਪਰਫੈਕਟ ਕਿਵੇਂ ਬਣਨਾ, ਠੀਕ ਆ। ਉਹ ਚੀਜ਼ਾਂ ਮੈਂ ਤੁਹਾਨੂੰ ਦੱਸੂੰਗੀ। ਅਤੇ ਆਪਾਂ ਦੇਖੋ ਜ਼ਿੰਦਗੀ ਆ, ਹਨਾ, ਆਪਾਂ ਨੂੰ ਸਾਰਾ ਕੁਛ ਹੀ ਚਾਹੀਦਾ ਹੁੰਦਾ ਗਾ, ਪੈਸੇ ਵੀ ਚਾਹੀਦੇ ਆ, ਮਤਲਬ ਪੈਸੇ ਤੋਂ ਬਿਨਾਂ ਤਾਂ ਜ਼ਿੰਦਗੀ ਚੱਲਦੀ ਨਹੀਂ ਹੈਗੀ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦੀ ਹਾਂ ਵੀ ਜੇ ਆਪਣੇ ਕੋਲ ਪੈਸਾ ਤਾਂ ਸਭ ਕੁਛ ਆ, ਠੀਕ ਹੈ। ਅਤੇ ਉਹਦੇ ਲਈ ਆਪਾਂ ਨੂੰ ਨਵੇਂ ਨਵੇਂ ਸਰੋਤ, ਹਨਾ, ਸ਼ੁਰੂ ਕਰਨੇ ਚਾਹੀਦੇ ਆ, ਜਿਵੇਂ ਵੀ ਕੋਈ ਵੀ ਲਾ ਲਓ ਤੁਸੀਂ ਆਪਣਾ ਕੰਮ ਸਟਾਰਟ ਕਰ ਲਓ। ਕੁੜੀਆਂ ਨੂੰ ਵੀ ਜ਼ਰੂਰੀ ਆ, ਹਨਾ, ਹਰ ਇੱਕ ਮਤਲਬ ਕਿਸੇ ਦੇ ਸਾਹਮਣੇ ਹੱਥ, ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਵੀ ਨਹੀਂ ਚਾਹੁੰਦਾ ਵੀ ਆਪਾਂ ਕਿਸੇ ਤੋਂ ਮੰਗੀਏ, ਠੀਕ ਆ। ਕਿਸੇ ਦੇ ਸਾਹਮਣੇ ਹੱਥ ਫੈਲਾਉਣਾ ਨਾਲੋਂ ਵਧੀਆ ਆਪਣਾ ਕੰਮ ਕਰੋ। ਜੇ ਤੁਸੀਂ ਤੰਦਰੁਸਤ ਹੋ ਨਾ, ਤੁਹਾਨੂੰ ਆਪਦਾ ਕਰਕੇ ਹੀ ਖਾਣਾ ਚਾਹੀਦਾ, ਚਾਹੇ ਉਹ ਮਤਲਬ ਕੰਮ ਵੀ ਆਪਾਂ ਆਪਦੇ ਘਰੇ ਬੈਠ ਕੇ ਕਰੀਏ, ਚਾਹੇ ਕੋਈ ਬਾਹਰ ਜਾ ਕੇ ਕਰਦਾ, ਕੋਈ ਨੌਕਰੀ ਕਰਦਾ, ਹਨਾ। ਜਿਹੜਾ ਕੋਈ ਨੌਕਰੀ ਨਹੀਂ ਕਰ ਸਕਦਾ ਅਤੇ ਉਹ, ਹਨਾ, ਐਵੇਂ ਘਰੇ ਬੈਠ ਕੇ ਵੀ ਕਰ ਸਕਦੇ ਆ ਕੰਮ ਵੀ। ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਾਂ ਬਾਹਰ ਜਾ ਕੇ ਹੀ ਪੈਸੇ ਕਮਾ ਸਕਦੇ ਹਾਂ, ਘਰੇ ਵੀ ਆਪਾਂ, ਹਨਾ, ਆਪਦੇ ਪਰਿਵਾਰ 'ਚ ਰਹਿ ਕੇ ਵੀ ਮਤਲਬ ਆਪਣਾ, ਹਨਾ, ਵੀ ਆਪਣੇ ਜੋਗਰਾ ਖਰਚਾ ਪਾਣੀ ਕੱਢ ਸਕਦੇ ਹਾਂ, ਜ਼ਿਆਦਾ ਵੀ ਕਮਾ ਸਕਦੇ ਹਾਂ। ਜਿੰਨੀ ਆਪਣੀ ਮਿਹਨਤ ਹੋਊਗੀ, ਫਲ ਆਪਾਂ ਨੂੰ ਓਨਾ ਹੀ ਮਿਲੂਗਾ। ਚਾਹੇ ਆਪਾਂ ਮਿਹਨਤ ਜ਼ਿਆਦਾ ਕਰ ਲਾਂਗੇ ਤਾਂ ਜ਼ਿਆਦਾ ਫਲ ਮਿਲ ਜੂਗਾ। ਅਤੇ ਸਟਾਰਟ ਕਰਦੇ ਹਾਂ ਆਪਾਂ YouTube ਬਾਰੇ। ਮਤਲਬ ਮੈਂ YouTube 'ਤੇ ਇਹ ਸੋਚ ਕੇ ਨਹੀਂ ਆਈ ਸੀ ਵੀ ਮੈਂ ਪੈਸੇ ਕਮਾਉਣੇ ਆ ਜਾਂ ਵੀ ਮੈਨੂੰ ਵੀ ਇੰਨਾ ਕੋਈ ਐਂ ਹੈ ਨਹੀਂ ਸੀਗਾ, ਹਨਾ, ਵੀ ਇੱਥੋਂ ਕੁ ਤੱਕ ਵੀ ਆ ਜੂੰਗੀ। ਅਤੇ ਜਿੰਨਾ ਵੀ ਹੋਇਆ ਬਹੁਤ ਵਧੀਆ, ਸਾਰਿਆਂ ਨੇ ਬਹੁਤ ਸਾਥ ਦਿੱਤਾ, ਸਾਰੀਆਂ ਭੈਣਾਂ ਨੇ। ਬਹੁਤ ਸਾਰੇ ਕਮੈਂਟ, ਬਹੁਤ ਸਾਰੀਆਂ ਫੋਨ ਕਾਲਸ ਮੈਨੂੰ ਦੂਰੋਂ ਦੂਰੋਂ ਆਉਂਦੀਆਂ ਨੇ, ਸਾਰੇ ਬਹੁਤ ਵਧੀਆ ਬੋਲਦੇ ਆ, ਹਨਾ। ਅਤੇ ਉਹ ਸੁਣ ਕੇ ਥੋੜ੍ਹਾ ਜਿਹਾ ਹੌਸਲਾ ਪੈ ਜਾਂਦਾ ਹੁੰਦਾ ਆਪਣਾ ਵੀ ਵੀਡੀਓ ਪਾਉਣ ਦਾ। ਪਹਿਲਾਂ ਤਾਂ ਮੈਂ ਕਦੇ ਵੀ ਇਹ ਨਹੀਂ ਸੋਚਿਆ ਸੀਗਾ ਵੀ ਇੰਨੇ ਜ਼ਿਆਦਾ ਸਬਸਕ੍ਰਾਈਬਰ ਇੰਨੇ ਜਲਦੀ ਹੋ ਜਾਣਗੇ ਪੂਰੇ ਅਤੇ ਵਾਚ ਟਾਈਮ ਵਗੈਰਾ। ਅਤੇ ਮੈਨੂੰ ਐਂ ਹੁੰਦਾ ਸੀ ਵੀ ਚੱਲ ਮੈਂ ਇਹ ਸੋਚ ਕੇ ਆਈ ਸੀਗੀ ਵੀ ਚੱਲ ਜਿਵੇਂ ਆਪਾਂ YouTube 'ਤੇ ਆਵਾਂਗੇ, ਹਨਾ, ਆਪਣੀ ਜਿਹੜੀ ਔਡਰਸ ਵਗੈਰਾ ਆਉਣ ਲੱਗ ਜਾਣਗੇ ਸੂਟਾਂ ਦੇ ਅਤੇ ਆਪਣੀ ਸੇਲ ਵਧੂਗੀ, ਹਨਾ, ਸੂਟਾਂ ਦੀ। ਮੈਂ ਸੂਟਾਂ ਦਾ ਕੰਮ ਸ਼ੁਰੂ ਤੋਂ ਹੀ ਕਰਦੀ ਹਾਂ। ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਮੈਨੂੰ 11-12 ਸਾਲ ਹੋ ਗਏ ਕੰਮ ਕਰਦੀ ਨੂੰ, ਮਤਲਬ ਬੁਟੀਕ ਦਾ, ਸੂਟਾਂ ਦਾ। ਅਤੇ ਮੈਂ ਜਦੋਂ ਕੁਆਰੀ ਹੁੰਦੀ ਸੀ ਉਦੋਂ ਤੋਂ ਹੀ ਮੈਂ ਕਰਦੀ ਹਾਂ ਇਹ ਕੰਮ। ਅਤੇ ਯੂਟਿਊਬ 'ਤੇ ਜਦੋਂ ਮੈਂ ਆਈ ਸੀ, ਉਦੋਂ ਮੈਨੂੰ ਐਵੇਂ ਹੁੰਦਾ ਸੀਗਾ ਵੀ ਚਲੋ ਜੇ ਆਪਾਂ ਯੂਟਿਊਬ 'ਤੇ ਆਵਾਂਗੇ ਤਾਂ ਆਪਣੀ ਸੇਲ ਵਧੂਗੀ, ਔਡਰਸ ਵਗੈਰਾ ਆਉਣਗੇ, ਉਹ ਵੀ ਚੱਲਣ ਨਾਲੇ ਹੈ ਨਾ ਯੂਟਿਊਬ 'ਤੇ ਆਪਣੀ ਪਹਿਚਾਣ ਵੀ ਬਣਦੀ ਹੈਗੀ ਵਧੀਆ ਹੈ ਨਾ। ਅਤੇ ਮੈਂ ਜਦੋਂ ਸਟਾਰਟ ਕੀਤਾ, ਮਤਲਬ ਚੈਨਲ ਬਣਾ ਲਿਆ, ਬਣਾ ਕੇ ਅਤੇ ਉਸ ਤੋਂ ਬਾਅਦ ਮੈਂ ਉਹ 'ਤੇ ਕੋਈ ਵੀਡੀਓ ਵਗੈਰਾ ਕੁਛ ਨਹੀਂ ਪਾਇਆ ਹੈਗਾ ਗਾ। ਕਾਫੀ ਟਾਈਮ ਮੈਂ ਇੱਦਾਂ ਹੀ ਦੇਖ ਮਤਲਬ ਸੰਗਦੀ ਰਹੀ। ਮੈਨੂੰ ਐਂ ਹੁੰਦਾ ਸੀ ਵੀ ਮੈਂ ਕਿਵੇਂ ਬੋਲੂੰਗੀ ਅਤੇ ਕਿਵੇਂ ਪਾਊਂਗੀ। ਹੁਣ ਵੀ ਸੰਗਦੀ ਹਾਂ ਵੈਸੇ, ਮੈਨੂੰ ਕੈਮਰੇ ਸਾਹਮਣੇ ਬੋਲਣਾ ਬਹੁਤ ਔਖਾ ਲੱਗਦਾ, ਪਰ ਹੌਲੀ ਹੌਲੀ ਬੰਦਾ ਹੈ ਨਾ ਸਿੱਖ ਜਾਂਦਾ ਸਾਰਾ ਕੁਛ। ਅਤੇ ਜਦੋਂ ਫਿਰ ਮੈਂ ਬਣਾ ਲਿਆ ਚੈਨਲ, 2-3 ਮਹੀਨੇ ਮਤਲਬ ਐਵੇਂ ਹੀ ਰੱਖਿਆ। ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਹੌਸਲਾ ਆਇਆ ਤਾਂ ਮੈਂ ਇੱਕ ਵੀਡੀਓ ਪਾਈ, ਮਤਲਬ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਸ਼ੇਅਰ ਕੀਤੀ ਵੀ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਹੈ ਨਾ। ਅਤੇ ਹੌਲੀ ਹੌਲੀ ਵਧੀਆ ਹੈ ਨਾ ਉਹ ਰਿਸਪੋਂਸ ਆਇਆ ਵੀਡੀਓ ਨੂੰ। ਫਿਰ ਮੈਂ 2-3 ਵੀਡੀਓ ਪਾਈਆਂ, ਫਿਰ ਮਤਲਬ ਆਉਣ ਲੱਗ ਗਏ, ਜਿਵੇਂ ਲਾਈਕ ਆਉਣ ਲੱਗ ਗਏ, ਕਮੈਂਟ ਆਉਣ ਲੱਗ ਗਏ, ਵਧੀਆ ਲੱਗਣ ਲੱਗ ਗਿਆ। ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਮਤਲਬ ਸ਼ਰਮ ਜਿਹੀ ਖੁੱਲ੍ਹ ਗਈ ਹੈ ਨਾ, ਵੀ ਐਂ ਲੱਗਿਆ ਵੀ ਚਲੋ ਠੀਕ ਆ, ਵੀ ਆਪਾਂ ਕੁਛ ਗਲਤ ਨਹੀਂ ਬੋਲ ਰਹੇ ਅਤੇ ਕੁਛ ਗਲਤ ਨਹੀਂ ਕਰ ਰਹੇ ਅਤੇ ਵੀ ਚੱਲ ਸਹੀ ਆ ਹੈ ਨਾ। ਅਤੇ ਪਹਿਲਾਂ ਤਾਂ ਮੈਨੂੰ ਐਵੇਂ ਹੁੰਦਾ ਸੀ ਵੀ ਪਤਾ ਨਹੀਂ ਕੋਈ ਕੀ ਸੋਚੂਗਾ, ਮਤਲਬ ਇਹ ਸਾਰਿਆਂ ਨੂੰ ਹੀ ਲੱਗਦਾ ਹੁੰਦਾ, ਇੱਕ ਵਾਰ ਡਰ ਹੁੰਦਾ ਹੀ ਆ ਆਪਣੇ ਮਨ 'ਚ ਹੈ ਨਾ ਵੀ ਕੋਈ ਕੀ ਕਹੂਗਾ। ਅਤੇ ਪਰ ਇੰਨਾ ਡਰਨਾ ਨਹੀਂ ਚਾਹੀਦਾ, ਕੋਈ ਵੱਡੀ ਗੱਲ ਨਹੀਂ ਹੁੰਦੀ ਗੀ। ਅਤੇ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ, ਜਿਸ ਨੂੰ ਨਹੀਂ ਬੋਲਣਾ ਆਉਂਦਾ ਸ਼ੀਸ਼ੇ ਮੂਹਰੇ ਖੜ੍ਹ ਕੇ ਹੌਲੀ ਹੌਲੀ ਮਤਲਬ ਆਪਣੀ ਸੰਗ ਆ ਜਿਹੜੀ ਹੈ ਨਾ ਉਹ ਖੁੱਲ੍ਹ ਜਾਂਦੀ ਆ। ਅਤੇ ਫਿਰ ਜਦੋਂ ਮੈਂ ਵੀਡੀਓ ਬਣਾਇਆ ਸੀਗਾ ਚੈਨਲ, ਉਸ ਤੋਂ ਬਾਅਦ ਵਧੀਆ ਚੱਲੀਆਂ ਮਤਲਬ ਵੀਡੀਓ। ਥੋੜ੍ਹੇ ਜਿਹੇ ਟਾਈਮ 'ਚ ਹੀ ਮੇਰੇ ਮਤਲਬ ਵੀ 2-3 ਮਹੀਨਿਆਂ 'ਚ ਹੀ 1000 ਸਬਸਕ੍ਰਾਈਬਰ ਅਤੇ ਵਾਚ ਟਾਈਮ ਪੂਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਚੈਨਲ ਮੋਨੀਟਾਈਜ਼ ਕੀਤਾ ਮੈਂ ਯੂਟਿਊਬ ਤੋਂ ਵੀਡੀਓ ਦੇਖ ਦੇਖ ਕੇ ਹੀ, ਮਤਲਬ ਕਿਸੇ ਦੀ ਹੈਲਪ ਵਗੈਰਾ ਕੁਛ ਨਹੀਂ ਲੈਤੀ ਹੈਗੀ। ਤੁਸੀਂ ਵੀ ਐਂ ਕਰ ਸਕਦੇ ਹੋ ਵੀ ਯੂਟਿਊਬ 'ਤੇ ਜਿਹੜੀ ਵੀ ਤੁਹਾਨੂੰ ਵੀਡੀਓ ਚਾਹੀਦੀ ਹੈ ਉਹਦੇ ਬਾਰੇ ਸਰਚ ਕਰਕੇ ਅਤੇ ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ ਹੈ ਨਾ। ਤੁਸੀਂ ਯੂਟਿਊਬ 'ਤੇ ਸਾਰਾ ਕੁਛ ਹੈ ਹੁਣ, ਅਤੇ ਉਹ ਤੋਂ ਦੇਖ ਕੇ ਤੁਸੀਂ ਆਪਦਾ ਚੈਨਲ ਮੋਨੀਟਾਈਜ਼ ਕਰ ਸਕਦੇ ਹੋ। ਅਤੇ ਜਦੋਂ ਚੈਨਲ ਸਟਾਰਟ ਕਰੋਗੇ ਉਦੋਂ ਵੀ ਥੋੜ੍ਹੀਆਂ ਆਪਾਂ ਨੂੰ ਸੈਟਿੰਗਾਂ ਕਰਨੀਆਂ ਪੈਂਦੀਆਂ ਨੇ ਚੈਨਲ ਦੇ ਵਿੱਚ, ਕ੍ਰੋਮ ਬਰਾਊਜ਼ਰ 'ਚ ਜਾ ਕੇ ਉਦੋਂ ਸੈਟਿੰਗਾਂ ਉਹ ਕਰਨੀਆਂ ਜ਼ਰੂਰੀ ਹੁੰਦੀਆਂ ਨੇ, ਤਾਂ ਹੀ ਆਪਣੀ ਵੀਡੀਓ ਜਿਹੜੀ ਉਹ ਮਤਲਬ ਸਾਰਿਆਂ ਤੱਕ ਜਾਂਦੀ ਆ ਹੈ ਨਾ। ਯੂਟਿਊਬ ਪਹੁੰਚਾਉਂਦਾ ਗਾ ਉਹਨੂੰ ਲੋਕਾਂ ਤੱਕ, ਜੇ ਆਪਾਂ ਉਹ ਸੈਟਿੰਗਾਂ ਕਰ ਲਾਂਗੇ, ਠੀਕ ਹੈ। ਅਤੇ ਜ਼ਰੂਰੀ ਹੁੰਦੀਆਂ ਨੇ ਉਹ ਸੈਟਿੰਗਾਂ, ਅਤੇ ਪਹਿਲਾਂ ਤੁਸੀਂ ਉਹ ਸੈਟਿੰਗਾਂ ਕਰਕੇ ਉਸ ਤੋਂ ਬਾਅਦ ਸਟਾਰਟ ਕਰਿਓ ਚੈਨਲ। ਜੇ ਸਟਾਰਟ ਕਰ ਵੀ ਰੱਖਿਆ ਤਾਂ ਵੀ ਤੁਸੀਂ ਆਪਦੀਆਂ ਉਹ ਸੈਟਿੰਗਾਂ ਹੈ ਨਾ ਕਰ ਲਓ, ਅਤੇ ਵਧੀਆ ਚੀਜ਼ ਆ ਉਹ। ਉਹਦੇ ਨਾਲ ਜ਼ਿਆਦਾ ਮਤਲਬ ਉਹ ਯੂਟਿਊਬ ਆਪਣੇ ਆਪ ਹੀ ਆਪਣੀ ਵੀਡੀਓ ਨੂੰ ਜ਼ਿਆਦਾ ਲੋਕਾਂ ਤੱਕ ਪਹੁੰਚਾਉਂਦਾ ਗਾ।
ਅਤੇ ਫਿਰ ਹੌਲੀ ਹੌਲੀ ਹੈ ਨਾ ਤੁਸੀਂ ਜਿਵੇਂ ਵੀ ਅੱਗੇ ਅੱਗੇ ਪ੍ਰੋਸੈਸ ਹੋਊਗਾ, ਅੱਗੇ ਅੱਗੇ ਆਪਦੀ ਮਤਲਬ ਬੋਲ ਕੇ ਵੀਡੀਓ ਭਰ ਸਕਦੇ। ਜਦੋਂ ਤੁਹਾਨੂੰ ਐਵੇਂ ਨਹੀਂ ਆਉਂਦਾ, ਤੁਸੀਂ ਡੇਲੀ ਬਲੋਗ ਵਗੈਰਾ ਬਣਾ ਸਕਦੇ ਹੋ। ਜੇ ਕੋਈ ਹੋਰ ਕੰਮ ਨਹੀਂ ਆਉਂਦਾ ਗਾ, ਜੇ ਤੁਹਾਨੂੰ ਕੰਮ ਆਉਂਦਾ ਗਾ, ਤਾਂ ਤੁਸੀਂ ਆਪਦੇ ਕੰਮ ਬਾਰੇ, ਜਿਵੇਂ ਸਿਲਾਈ ਹੋ ਗਈ, ਸਿਲਾਈ ਬਾਰੇ ਤਾਂ ਹਰ ਇੱਕ ਦਾ ਤਰੀਕਾ ਅਲੱਗ ਹੁੰਦਾ। ਕਿਸੇ ਨੂੰ ਕੋਈ ਤਰੀਕਾ ਸਮਝ ਆਉਂਦਾ, ਕਿਸੇ ਨੂੰ ਕੋਈ ਸਮਝ ਆਉਂਦਾ, ਹੈ ਨਾ। ਹੋ ਸਕਦਾ ਜਿਹੜਾ ਆਪਾਂ ਤਰੀਕਾ ਵਰਤ ਰਹੇ ਹੋਵਾਂਗੇ, ਹੈ ਨਾ, ਵੀ ਐਸੇ ਤਾਂ ਵੀਡੀਓ ਬਹੁਤ ਸਾਰੀਆਂ ਨੇ, ਜਿਹੜਾ ਆਪਾਂ ਤਰੀਕਾ ਵਰਤ ਰਹੇ ਹੋਵਾਂਗੇ ਉਹ ਨਾ ਦੱਸਿਆ ਹੋਵੇ ਕਿਸੇ ਨੇ ਪਹਿਲਾਂ, ਅਤੇ ਕਿਸੇ ਨੂੰ ਉਹੀ ਸਮਝ 'ਚ ਆ ਜੇ ਅਤੇ ਕਿਸੇ ਦਾ ਭਲਾ ਵੀ ਹੋ ਜਾਂਦਾ ਨਾਲ ਇਹਨਾਂ ਚੀਜ਼ਾਂ ਨਾਲ। ਇਸ ਤਰ੍ਹਾਂ ਵੀ ਕੋਈ ਵੀ ਵੀਡੀਓ, ਚਾਹੇ ਆਪਾਂ ਕੋਟੀ ਸਵੈਟਰ ਦਾ ਕੰਮ ਕਰ ਰਹੇ ਹਾਂ, ਉਹ ਵੀ ਪਾ ਸਕਦੇ ਹਾਂ, ਠੀਕ ਹੈ। ਸਿਲਾਈਆਂ ਵਗੈਰਾ ਦਾ, ਮਸ਼ੀਨ ਆਪਣੇ ਕੋਲ, ਮਸ਼ੀਨ ਬਾਰੇ ਜਾਣਕਾਰੀ ਦੇ ਸਕਦੇ, ਕੁਛ ਵੀ ਪਾ ਸਕਦੇ ਹਾਂ। ਜੇ ਨਹੀਂ ਵੀ ਕੁਛ ਤਾਂ ਡੇਲੀ ਬਲੌਗ ਪਾ ਦਿਓ। ਬਹੁਤ ਸਾਰੇ ਲੋਕ ਡੇਲੀ ਬਲੌਗ ਪਾਉਂਦੇ ਆ। ਪਰ ਹਾਂ ਵੀ ਇੰਨਾ ਕੁ ਜ਼ਰੂਰ ਆ ਵੀ ਆਪਦੀ ਪ੍ਰਾਈਵੇਸੀ ਜ਼ਰੂਰ ਰੱਖੋ, ਹੈ ਨਾ, ਵੀ ਹਰ ਇੱਕ ਚੀਜ਼ ਨਾ ਦਿਖਾਓ, ਵੀ ਜਿਵੇਂ ਹੁਣ ਲੋਕ ਆਪਦੇ ਬੈੱਡਰੂਮ ਤੱਕ ਸ਼ੇਅਰ ਕਰ ਦਿੰਦੇ ਆ, ਉਹ ਚੀਜ਼ਾਂ ਨਹੀਂ, ਉਹ ਵੈਸੇ ਵੀ ਗਲਤ ਆ ਅਤੇ ਉਹਦੇ ਨਾਲ ਦੂਸਰਿਆਂ 'ਤੇ ਵੀ, ਹੈ ਨਾ, ਗਲਤ ਅਸਰ ਪੈਂਦਾ ਗਾ। ਪਰ ਜੇ ਆਪਾਂ ਪਰਿਵਾਰਿਕ ਇਸ ਤਰ੍ਹਾਂ ਦੀਆਂ ਵੀਡੀਓਜ਼ ਜਾਂ ਬਲੌਗ ਵਗੈਰਾ ਪਾਉਂਦੇ ਹਾਂ, ਤਾਂ ਉਹਦੇ 'ਚ ਕੋਈ ਉਹ ਨਹੀਂ ਹੈਗਾ ਗਾ, ਤੁਸੀਂ ਪਾ ਸਕਦੇ ਹੋਗੇ, ਬੇਝਿਜਕ ਹੋ ਕੇ ਪਾ ਸਕਦੇ ਹੋ ਅਤੇ ਇਹਦੇ 'ਚ ਕੋਈ ਸੰਗਣ ਵਾਲੀ ਜਾਂ ਉਹਦੇ ਵਾਲੀ ਗੱਲ ਨਹੀਂ ਹੁੰਦੀ ਗੀ। ਹੌਲੀ ਹੌਲੀ ਸਾਰਾ ਕੁਛ ਸਹੀ ਹੋ ਜਾਂਦਾ। ਜੇ ਤੁਹਾਨੂੰ ਮੈਂ ਮਤਲਬ ਇਹਦੇ 'ਚ ਇਨਕਮ ਦੀ ਗੱਲ ਕਰਾਂ ਤਾਂ ਹੁਣ ਮੈਨੂੰ ਸਾਲ ਤੋਂ ਉੱਤੇ ਹੋ ਚੁੱਕਿਆ ਗਾ, ਮੈਨੂੰ ਹਜੇ ਤੱਕ ਕੋਈ ਇਨਕਮ ਨਹੀਂ ਹੋਈ ਇਹਦੇ ਤੋਂ, YouTube ਤੋਂ, ਅਤੇ ਹੋ ਜਾਂਦੀ ਹੈ ਮਤਲਬ ਹੌਲੀ ਹੌਲੀ, ਕਿਉਂਕਿ ਮੈਂ ਵੀਡੀਓ ਬਹੁਤ ਘੱਟ ਪਾਉਣੀ ਹੈਗੀ। ਜੇ ਤਾਂ ਹੁਣ ਮੈਂ ਲਗਾਤਾਰ ਡੇਲੀ ਵੀਡੀਓ ਦੋ ਜਾਂ ਇੱਕ ਵੀਡੀਓ ਮੈਂ ਡੇਲੀ ਪਾਵਾਂ, ਤਾਂ ਹੋ ਸਕਦਾ ਵੀ ਆਪਾਂ ਨੂੰ, ਹੈ ਨਾ, ਜਲਦੀ ਇਹਦਾ ਰਿਜ਼ਲਟ ਮਿਲ ਜੇ, ਪਰ ਸਾਲ ਡੇਢ ਸਾਲ ਲੱਗ ਜਾਂਦਾ ਆਪਾਂ ਨੂੰ ਇਹਦਾ ਪ੍ਰੋਸੈਸ ਪੂਰਾ ਕਰਨ ਨੂੰ, ਅਤੇ ਮਤਲਬ ਜਿਹੜੀ ਆਪਣੀ ਪੈਸੇ ਵਗੈਰਾ ਮਿਲਦੇ ਆ ਉਹਨਾਂ ਨੂੰ। ਪੈਸੇ ਆਪਾਂ ਨੂੰ ਕਾਹਦੇ ਮਿਲਦੇ ਆ? ਪੈਸੇ ਆਪਾਂ ਨੂੰ ਮਿਲਦੇ ਆ ਜਦੋਂ ਆਪਾਂ ਵੀਡੀਓ ਪਾਉਂਦੇ ਆ, ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ। ਮੋਨੀਟਾਈਜ਼ ਹੋਣ ਤੋਂ ਬਾਅਦ ਤੁਸੀਂ ਇੱਕ ਆਪਣਾ ਅਕਾਊਂਟ ਜਿਹੜਾ ਹੈ ਨਾ ਉਹ ਕ੍ਰੀਏਟ ਕਰਨਾ ਪੈਂਦਾ, ਅਕਾਊਂਟ ਬਣਾਉਣਾ ਪੈਂਦਾ ਇਹਦੇ 'ਤੇ। ਅਤੇ ਜਦੋਂ ਅਕਾਊਂਟ ਵਗੈਰਾ ਬਣਾ ਲਿਆ ਅਤੇ ਉਦੋਂ ਆਪਾਂ ਨੂੰ YouTube 'ਤੇ ਮੋਨੀਟਾਈਜ਼ ਹੋਣ ਤੋਂ ਬਾਅਦ ਜਿਹੜੀ ਬ੍ਰੇਕ ਆਉਂਦੇ ਆ, ਮਤਲਬ ਮਸ਼ਹੂਰੀਆਂ ਆਉਂਦੀਆਂ ਨੇ, ਜਿਹਨੂੰ ਆਪਾਂ ਸਕਿੱਪ ਕਰ ਦਿੰਦੇ ਹਾਂ, ਬ੍ਰੇਕ ਆਉਂਦੇ ਆ, ਉਹਨਾਂ ਦੇ ਪੈਸੇ ਮਿਲਦੇ ਆ। ਉਹਨਾਂ ਤੋਂ ਮਤਲਬ ਜਿਵੇਂ ਆਪਾਂ ਨੂੰ ਜਿਹੜੇ ਵੀ ਪੈਸੇ ਉਹ ਦਿੰਦੇ ਆ ਨਾ, ਬ੍ਰੇਕ ਵਾਲੇ YouTube ਨੂੰ ਪੈਸੇ ਦਿੰਦੇ ਆ, ਉਹ YouTube ਉਹਦੇ 'ਚੋਂ ਕੁਛ ਕੁ ਪਰਸੈਂਟ, 30% ਆਪ ਸ਼ਾਇਦ 30% ਕੁ ਪਰਸੈਂਟ ਰੱਖਦਾ, YouTube ਰੱਖਦਾ, ਅਤੇ ਬਾਕੀ 70% ਆ ਜਿਹੜਾ ਉਹ ਆਪਾਂ ਨੂੰ ਦੇ ਦਿੰਦਾ। ਜਿਵੇਂ ਹੁਣ ਮੇਰੀ ਇੱਕ ਵੀਡੀਓ ਨੂੰ 2000 ਵਿਊ ਆਏ ਆ, 2000 ਵਿਊ 'ਤੇ ਆਪਾਂ ਨੂੰ ਸਿਰਫ $2 ਜਾਂ ਉਹਦਾ ਮਤਲਬ ਬ੍ਰੇਕ ਦੇ ਹਿਸਾਬ ਨਾਲ ਵੀ ਜਿੰਨੇ ਵੀ ਬ੍ਰੇਕ ਆਉਂਦੇ ਆ, $2, $3 ਮਤਲਬ ਆਉਣਗੇ ਆਪਾਂ ਨੂੰ, 2-3 ਡਾਲਰ 2000 ਵਿਊ ਦੇ, ਠੀਕ ਹੈ। ਵੀ ਕਿੰਨੀ ਕੁ ਬੰਦੇ ਨੇ ਵੀਡੀਓ ਦੇਖੀ ਆ, ਸਾਰੀ ਦੇਖੀ ਆ ਜਾਂ ਅੱਧੀ ਦੇਖੀ ਆ, ਉਹਦੇ ਹਿਸਾਬ ਨਾਲ ਕੱਟ ਕੁੱਟ ਕੇ ਸਾਰਾ ਕੁਛ ਯੂਟਿਊਬ ਆ ਜਿਹੜਾ ਆਪਣਾ ਇੱਕ ਮੰਥ ਤੋਂ ਹਿਸਾਬ ਕਰ ਦਿੰਦਾ ਅਤੇ ਉਹ ਜਿਹੜਾ ਡਾਲਰ ਹੁੰਦੇ ਆ ਆਪਣੇ ਖਾਤੇ 'ਚ ਉਹ ਆ ਜਾਂਦੇ ਆ, ਠੀਕ ਹੈ। ਯੂਟਿਊਬ 'ਤੇ ਆਪਾਂ ਨੂੰ ਸ਼ੋਅ ਹੋਣਗੇ ਉਹ ਸਾਰਾ ਕੁਛ, ਅਤੇ ਵੀ ਇੰਨੇ ਡਾਲਰ ਹੋ ਚੁੱਕੇ ਆ ਜਾਂ ਵੀ ਇਹ ਵੀਡੀਓ ਤੋਂ ਤੁਹਾਨੂੰ ਇੰਨੇ ਆਏ ਆ, ਇਹ ਤੋਂ ਇੰਨੇ ਆਏ ਆ, ਸਾਰਾ ਕੁਛ ਆਪਾਂ ਨੂੰ ਯੂਟਿਊਬ ਦੱਸਦਾ ਹੈਗਾ, ਠੀਕ ਹੈ। ਜਿਵੇਂ ਜਿਵੇਂ ਤੁਸੀਂ ਆਪਦਾ ਉਹ ਕਰੋਗੇ, ਤੁਹਾਨੂੰ ਆਪਣੇ ਆਪ ਐਕਸਪੀਰੀਅੰਸ ਹੋਈ ਜਾਊਗਾ, ਕਿਉਂਕਿ ਮੈਂ ਵੀ ਕਿਸੇ ਨੂੰ ਪੁੱਛਣ ਨਹੀਂ ਗਈ ਸੀ, ਕਿਉਂਕਿ ਇੱਥੇ ਆਪਣੇ ਪਿੰਡ 'ਚ ਤਾਂ ਕੋਈ ਹੈ ਨਹੀਂ ਸੀਗਾ ਉਦੋਂ ਵੀ ਯੂਟਿਊਬਰ, ਹੈ ਨਾ। ਅਤੇ ਵੈਸੇ ਬਾਹਰ ਆਪਾਂ ਇੰਨਾ ਜਾਂਦੇ ਨਹੀਂ, ਅਤੇ ਇਸ ਲਈ ਜੇ ਆਪਾਂ ਸਟਾਰਟ ਕਰਨਾ ਤਾਂ ਆਪਾਂ ਯੂਟਿਊਬ 'ਤੇ ਵੀਡੀਓ ਵਗੈਰਾ ਦੇਖ ਕੇ ਜਾਂ ਕਿਸੇ ਦੀ ਵੀ ਵੀਡੀਓ ਦੇਖ ਕੇ ਸਟਾਰਟ ਕਰ ਸਕਦੇ ਹਾਂ। ਪਰ ਸਬਰ ਰੱਖਣਾ ਬਹੁਤ ਜ਼ਰੂਰੀ ਆ ਯੂਟਿਊਬ 'ਤੇ। ਜੇ ਤੁਸੀਂ ਡੇਲੀ ਵਲੋਗ ਵੀ ਪਾਉਣਾ ਤਾਂ ਤੁਹਾਨੂੰ ਸਬਰ ਰੱਖਣਾ ਪਊਗਾ। ਹੋ ਸਕਦਾ ਤੁਹਾਨੂੰ 2 ਸਾਲ ਲੱਗ ਜਾਣ ਮੋਨੀਟਾਈਜ਼ ਹੋਣ 'ਤੇ, ਹੋ ਸਕਦਾ ਤੁਹਾਡੇ 6-7 ਮਹੀਨਿਆਂ 'ਚ ਹੀ ਤੁਹਾਡਾ ਚੈਨਲ ਹੈ ਨਾ ਜਿਹੜਾ ਮੋਨੀਟਾਈਜ਼ ਹੋ ਜੇ, ਹੋ ਸਕਦਾ ਤੁਹਾਨੂੰ 3 ਸਾਲ ਵੀ ਲੱਗ ਸਕਦੇ ਆ। ਪਰ ਜੇ ਤੁਹਾਡਾ ਕੰਟੈਂਟ ਵਧੀਆ ਨਾ, ਜਿਵੇਂ ਮਤਲਬ ਤੁਹਾਡੀਆਂ ਵੀਡੀਓ ਜਿਹੜੀਆਂ ਕੋਈ ਜਾਣਕਾਰੀ ਦੇ ਰਹੇ ਹੋ, ਜਾਂ ਫਿਰ ਬੱਚਿਆਂ ਵਾਲੀਆਂ ਵੀਡੀਓ ਜ਼ਿਆਦਾ ਬੱਚੇ ਜ਼ਿਆਦਾ ਦੇਖਦੇ ਆ ਫੋਨ, ਬੱਚਿਆਂ ਵਾਲੀਆਂ ਵੀਡੀਓ ਨੇ ਜਿਹੜੀਆਂ ਉਹ ਜ਼ਿਆਦਾ ਚੱਲਦੀਆਂ ਨੇ। ਮਤਲਬ ਜਦੋਂ ਆਪਾਂ ਬੱਚਿਆਂ ਵਾਲੀਆਂ ਵੀਡੀਓ ਕਿਹਾ ਸੀ ਨਾ, ਉਹ ਜ਼ਿਆਦਾ ਦੇਖਦੇ ਲੋਕ, ਉਹ ਬਣਾ ਲਓ। ਅਤੇ ਜਾਂ ਫਿਰ ਤੁਸੀਂ ਵੀ ਆਹ ਜਿਵੇਂ ਸੂਟਾਂ ਵਗੈਰਾ ਦੀਆਂ ਵੀਡੀਓ ਜ਼ਿਆਦਾ ਦੇਖਦੇ ਆ ਲੋਕ। ਜੇ ਤੁਹਾਡਾ ਕੋਈ ਸੇਲ ਦਾ ਕੰਮ ਆ, ਸੂਟ ਸੇਲ ਕਰਨੇ ਆ, ਤਾਂ ਤੁਸੀਂ ਆਪਦੇ ਸੂਟ ਹੈ ਨਾ ਯੂਟਿਊਬ 'ਤੇ ਪਾ ਦਿਓ, ਸੇਲ ਕਰ ਦਿਓ, ਤਾਂ ਉਹ ਵੀ ਵਧੀਆ ਚੱਲਦੀਆਂ ਨੇ। ਵੈਸੇ ਤੁਹਾਨੂੰ ਬੋਲਣਾ ਪਊਗਾ ਪਰਫੈਕਟ, ਵਧੀਆ ਬੋਲੋਗੇ, ਜਿੰਨਾ ਵਧੀਆ ਬੋਲੋਗੇ ਉਨੇ ਜ਼ਿਆਦਾ ਵਿਊਜ਼ ਆਉਣਗੇ, ਉਨੇ ਜ਼ਿਆਦਾ ਹੈ ਨਾ ਲੋਕ ਮਤਲਬ ਖੁਸ਼ ਹੋਣਗੇ। ਅਤੇ ਜਦੋਂ ਆਪਾਂ ਮਤਲਬ ਥੋੜ੍ਹਾ ਜਿਹਾ ਐਂ ਅਨਕੰਫਰਟੇਬਲ ਜਿਹਾ ਹੋ ਕੇ ਬੋਲਦੇ ਹਾਂ, ਉਦੋਂ ਦਾ ਕੋਈ ਵੀਡੀਓ ਦੇਖਦਾ ਨਹੀਂ, ਅਗਲਾ ਕਹਿੰਦਾ ਛੱਡ ਪਰਾਂ, ਅੱਗੇ ਲੰਘ ਜਾਂਦਾ ਬੰਦਾ। ਅਤੇ ਇਸ ਤਰ੍ਹਾਂ ਮੈਨੂੰ ਵੀ ਬਹੁਤ ਸਾਰੀਆਂ ਮੈਡਮਾਂ ਜਿਹੜੀਆਂ ਵੀ ਫੋਨ ਲਾਉਂਦੀਆਂ ਨੇ ਸੀਗੀਆਂ ਬਾਹਰੋਂ, ਵੀ ਤੁਸੀਂ ਡਰਿਆ ਨਾ ਕਰੋ ਬੋਲਦੇ ਹੋ ਜਦੋਂ, ਅਤੇ ਤੁਸੀਂ ਸਿੱਧਾ ਖੁੱਲ੍ਹ ਕੇ ਬੋਲਿਆ ਕਰੋ। ਅਤੇ ਮੈਨੂੰ ਥੋੜ੍ਹਾ ਜਿਹਾ ਫਿਰ ਹੌਸਲਾ ਮਿਲਿਆ ਉਹਨਾਂ ਤੋਂ, ਅਤੇ ਮੈਨੂੰ ਥੋੜ੍ਹਾ ਜਿਹਾ ਤਾਂ ਫਰਕ ਪੈ ਗਿਆ, ਪਰ ਹਜੇ ਵੀ ਮੈਨੂੰ ਕੈਮਰੇ ਦੇ ਸਾਹਮਣੇ ਥੋੜ੍ਹੀ ਦਿੱਕਤ ਆਉਂਦੀ ਆ। ਹੌਲੀ ਹੌਲੀ ਜੇ ਮੈਂ ਮਤਲਬ ਕੋਈ ਵੀ ਪਰਿਵਾਰ ਦਾ ਮੈਂਬਰ ਕੋਲ ਬੈਠਾ, ਫਿਰ ਮੈਂ ਵੀਡੀਓ ਨਹੀਂ ਬਣਾ ਸਕਦੀ, ਮੈਨੂੰ ਸਾਹਮਣੇ ਵਾਲੇ ਬੰਦੇ 'ਤੇ ਸੰਗ ਲੱਗੀ ਜਾਂਦੀ ਰਹਿੰਦੀ ਆ। ਅਤੇ ਪਰ ਇਕੱਲੀ ਬੈਠ ਕੇ ਬਣਾ ਸਕਦੀ ਹਾਂ, ਫਿਰ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ, ਫਿਰ ਮੈਂ ਬੋਲ ਸਕਦੀ ਹਾਂ, ਠੀਕ ਹੈ। ਅਤੇ ਮਤਲਬ ਜਦੋਂ ਆਪਣੇ ਵੀ ਉਹਦੇ 'ਚ $100 ਹੋ ਜਾਣਗੇ, ਹੈ ਨਾ, ਯੂਟਿਊਬ 'ਤੇ $100 ਹੋ ਜਾਣਗੇ, ਉਹਦੇ 'ਚੋਂ 30% ਯੂਟਿਊਬ ਰੱਖਦਾ ਗਾ ਅਤੇ ਜਿਹੜੇ ਬਾਕੀ ਪੈਸੇ ਹੁੰਦੇ ਉਹ ਆਪਣੇ ਵੀ ਭੇਜ ਦਿੰਦਾ। ਮੰਥਲੀ ਹਿਸਾਬ ਕਰਦਾ, ਜਿਵੇਂ ਹੁਣ ਆਪਾਂ 1 ਨੂੰ ਸਟਾਰਟ ਕੀਤਾ ਗਾ, ਇਨਕਮ ਆਉਣੀ ਆਪਾਂ ਨੂੰ 1 ਤਰੀਕ ਨੂੰ ਸਟਾਰਟ ਹੋਈ ਆ, ਜਾਂ 1 ਤਰੀਕ ਨੂੰ ਆਪਾਂ ਹੈ ਨਾ ਅਕਾਊਂਟ ਬਣਾਇਆ ਆਪਦਾ, ਤਾਂ 1 ਤਰੀਕ ਨੂੰ ਹਿਸਾਬ ਹੋਊਗਾ। ਮਤਲਬ ਜਿਵੇਂ ਹੁਣ 1 ਜੂਨ ਤੋਂ ਲੈ ਕੇ 2 ਜੂਨ ਤੱਕ ਜਿੰਨੇ ਵੀ ਆਪਾਂ ਨੂੰ ਪੈਸੇ ਉਹ ਆਪਣੇ ਇੱਕ ਜਗ੍ਹਾ 'ਤੇ ਇਕੱਠੇ ਹੋ ਜਾਣਗੇ, ਠੀਕ ਹੈ।
ਜਿਹੜੇ ਫਿਰ ਦੂਸਰੇ ਹੁੰਦੇ ਆ, ਅਗਲੀ ਅਗਲੀ ਤਰੀਕ ਨੂੰ ਆਉਂਦੇ ਆ, ਉਹ ਸਾਰੇ 2-3 ਮਹੀਨਿਆਂ 'ਚ ਜੇ ਆਪਣਾ $100 ਵੀ ਹੁੰਦਾ ਤਾਂ ਆਪਾਂ ਨੂੰ 8-9 ਹਜ਼ਾਰ ਰੁਪਈਆ ਮਤਲਬ 3 ਮਹੀਨਿਆਂ 'ਚ ਵੀ ਆਇਆ ਤਾਂ ਵੀ ਕੋਈ ਆਪਾਂ ਨੂੰ ਮਾੜਾ ਨਹੀਂ, ਹੈ ਨਾ। ਜੇ ਆਪਾਂ ਫਰੀ ਹਾਂ, ਵਿਹਲੇ ਬੰਦੇ ਨੂੰ ਕੀ ਮਾੜਾ ਇਹ ਚੀਜ਼। ਪਰ ਜੇ ਆਪਣੇ ਵਿਊਜ਼ ਮਿਲੀਅਨ 'ਚ ਆਉਂਦੇ ਆ ਅਤੇ ਆਪਣੇ ਵਿਊਜ਼ 'ਤੇ ਜ਼ਿਆਦਾ ਵੀ ਵੀਡੀਓ ਆਪਣੀ ਲੰਬੀ ਆ ਅਤੇ ਜ਼ਿਆਦਾ ਵਾਰ ਦੇਖਦੇ ਆ ਲੋਕ, ਹੈ ਨਾ। ਵੈਸੇ ਮੈਂ ਲੰਬੀ ਵੀਡੀਓ ਨਹੀਂ ਬਣਾਉਂਦੀ ਹੈਗੀ, ਅਤੇ ਜਿੰਨੀ ਵੀ ਲੰਬੀ ਆ, ਮਤਲਬ ਕਈ ਵੀਡੀਓ ਹੁੰਦੀਆਂ ਇਹੋ ਜਿਹੀਆਂ ਜਿਹੜੀਆਂ ਘੰਟੇ ਘੰਟੇ ਦੀਆਂ ਹੁੰਦੀਆਂ, ਠੀਕ ਆ, ਉਹਨਾਂ ਨੂੰ ਜ਼ਿਆਦਾ ਵਿਊਜ਼ ਆਉਂਦੇ ਆ, ਜ਼ਿਆਦਾ ਉਹਨਾਂ 'ਚ ਬ੍ਰੇਕ ਆਉਂਦੇ ਆ, ਮਿਲੀਅਨ ਦੇ ਹਿਸਾਬ ਨਾਲ ਉਹਨਾਂ 'ਚ ਵਿਊ ਆਉਂਦੇ ਆ, ਤਾਂ ਆਪਾਂ ਇੱਕ ਮੰਥ ਦਾ ਲੱਖ, 1.5 ਲੱਖ, 2 ਲੱਖ ਵੀ ਕਮਾ ਸਕਦੇ ਹਾਂ। ਲੋਕ 5-5 ਲੱਖ ਵੀ ਕਮਾ ਰਹੇ ਆ ਨਾ ਯੂਟਿਊਬ ਤੋਂ ਇੱਕ ਮੰਥ ਦਾ। ਉਹ ਹੈਗਾ ਆਪਦੀ ਕੰਟੈਂਟ ਦੇ ਹਿਸਾਬ ਨਾਲ। ਹੁਣ ਮੇਰਾ ਕੰਟੈਂਟ ਛੋਟਾ ਗਾ, ਮਤਲਬ ਸਿਰਫ ਪੰਜਾਬ ਦੇ ਵਿੱਚ ਆ, ਹੈ ਨਾ। ਮੈਂ ਇਹੋ ਜਿਹੀ ਵੀਡੀਓ ਪਾਉਣੀ ਆ ਜਿਹੜੀ ਸਿਰਫ ਪੰਜਾਬੀ 'ਚ ਬੋਲਦੀ ਆ, ਪੰਜਾਬ ਦੇ ਲੋਕ ਹੀ ਸੁਣਦੇ ਆ, ਅਤੇ ਇਹਦੇ 'ਚ ਮੈਨੂੰ ਸਿਰਫ ਮਤਲਬ ਇੰਨੇ ਇੰਨੇ ਵਿਊਜ਼ ਵੀ ਨਹੀਂ ਆਉਂਦੇ ਹੈਗੇ, ਕਿਉਂਕਿ ਮੇਰੀ ਵੀਡੀਓ ਸਿਰਫ ਪੰਜਾਬ 'ਚ ਦੇਖੀ ਜਾਂਦੀ ਆ। ਜੇ ਤੁਹਾਡੀ ਵੀਡੀਓ ਜ਼ਿਆਦਾ ਮਤਲਬ ਬਾਹਰ ਦੇਖੀ ਜਾਂਦੀ ਆ, ਤੁਸੀਂ ਇੰਗਲਿਸ਼ ਵਗੈਰਾ ਵਧੀਆ ਬੋਲ ਲੈਂਦੇ ਹੋ, ਤਾਂ ਤੁਸੀਂ ਹੈ ਨਾ ਵੀ ਤੁਹਾਡੀ ਵੀਡੀਓ ਜ਼ਿਆਦਾ ਕੰਟਰੀਆਂ 'ਚ ਵੀ ਦੇਖੀ ਜਾਊਗੀ, ਹੋਰ ਕੰਟਰੀਆਂ 'ਚ ਵੀ, ਫਿਰ ਤੁਹਾਨੂੰ ਜ਼ਿਆਦਾ ਮਤਲਬ ਉਹਦੀ ਇਨਕਮ ਹੋਊਗੀ। ਅਤੇ ਜਿਵੇਂ ਹੁਣ ਆਪਾਂ ਡੇਲੀ ਬਲੋਗ ਵਗੈਰਾ ਪਾਉਂਦੇ ਹਾਂ, ਉਹਦਾ ਤਾਂ ਹੁਣ ਆਪਾਂ ਨੂੰ ਮੰਥ ਦਾ ਮਤਲਬ 2-3 ਹਜ਼ਾਰ ਰੁਪਇਆ ਮਸਾਂ ਮਿਲਦਾ ਹੁਣ ਹੋਊਗਾ ਸ਼ਾਇਦ। ਅਤੇ ਜਿਵੇਂ ਹੁਣ ਬੱਚਿਆਂ ਵਾਲੀਆਂ ਵੀਡੀਓ 'ਤੇ ਬਹੁਤ ਜ਼ਿਆਦਾ ਵਿਊਜ਼ ਆਉਂਦੇ, ਕਿਉਂਕਿ ਬੱਚੇ ਦੇਖਦੇ ਆ, ਲਾਈਕ ਵੀ ਕਰਦੇ ਆ, ਅਤੇ ਉਹਨਾਂ 'ਤੇ ਬਹੁਤ ਜ਼ਿਆਦਾ ਵਿਊਜ਼ ਵਗੈਰਾ ਆਉਂਦੇ ਆ। ਉਹਨਾਂ 'ਤੇ ਤਾਂ ਤੁਸੀਂ ਜੇ ਸ਼ੋਰਟਸ ਵੀਡੀਓ ਵੀ ਬਣਾ ਸਕਦੇ ਹੋ, ਸ਼ੋਰਟਸ ਵੀਡੀਓ 2 ਜਾਂ 3 ਡੇਲੀ ਅਪਲੋਡ ਕਰ ਦਿਓ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਗਾ। ਅਤੇ ਉਹ ਮਤਲਬ 1 ਮਿੰਟ ਦੀ ਹੁੰਦੀ ਆ ਵੀਡੀਓ, ਉਸ ਤੋਂ ਲੰਬੀ ਨਹੀਂ ਸ਼ਾਇਦ ਸ਼ੋਰਟਸ 'ਚ ਪੈਂਦੀ ਹੈਗੀ। ਉਹਦੇ ਨਾਲ ਵੀ ਆਪਾਂ ਨੂੰ ਹੌਲੀ ਹੌਲੀ ਸਬਸਕ੍ਰਾਈਬਰ ਆਉਣੇ ਸ਼ੁਰੂ ਹੋ ਜਾਂਦੇ ਆ। ਸਬਸਕ੍ਰਾਈਬਰ ਜ਼ਿਆਦਾ ਸ਼ੋਰਟ ਵੀਡੀਓ ਤੋਂ ਹੀ ਆਉਂਦੇ ਆ। ਮੈਂ ਇਹ ਚੀਜ਼ ਐਕਸਪੀਰੀਅੰਸ ਕੀਤੀ ਆ, ਸ਼ੋਰਟ ਵੀਡੀਓ ਪਾਉਂਦੀ ਹੁੰਦੀ ਸੀ ਅਤੇ ਮੈਨੂੰ ਸਬਸਕ੍ਰਾਈਬਰ ਬਹੁਤ ਜ਼ਿਆਦਾ ਵਧੇ ਸੀਗੇ ਬਹੁਤ ਤੇਜ਼ੀ ਨਾਲ। ਹੁਣ ਮਤਲਬ 14,000 ਤੱਕ ਪਹੁੰਚ ਚੁੱਕੇ ਆ। ਅਤੇ ਹੌਲੀ ਹੌਲੀ ਹੈ ਨਾ ਵੀ ਆਪਾਂ ਜੇ ਮਤਲਬ ਆਪਾਂ ਨੂੰ 2-3 ਸਾਲ ਵੀ ਲੱਗਦੇ ਆ ਤਾਂ ਆਪਾਂ ਵਿਹਲੇ ਹਾਂ, ਆਪਣੀ ਵਧੀਆ ਪਹਿਚਾਣ ਬਣਦੀ ਆ। ਯੂਟਿਊਬ ਕੋਈ ਮਾੜੀ ਚੀਜ਼ ਹੈ ਨਹੀਂ, ਅਤੇ ਜੇ ਆਪਾਂ ਆਪਦਾ ਕੰਟੈਂਟ ਵਧੀਆ ਰੱਖੀਏ ਤਾਂ ਜਲਦੀ ਵੀ ਆਪਾਂ ਨੂੰ ਹੈ ਨਾ ਇਹਦੇ 'ਚ ਸਕਸੈਸ ਮਿਲ ਸਕਦੀ ਆ। ਅਤੇ ਬਸ ਇਹੀ ਸੀ ਅੱਜ ਦੀ ਵੀਡੀਓ। ਜੇ ਇਹਦੇ ਬਾਰੇ ਤੁਸੀਂ ਕੁਛ ਵੀ ਹੋਰ ਪੁੱਛਣਾ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ WhatsApp ਕਰ ਲਿਓ, ਠੀਕ ਹੈ। ਕਾਲ ਨਾ ਕਰਿਓ ਪਲੀਜ਼, ਕਾਲ ਨਹੀਂ ਮੈਂ ਚੱਕ ਸਕਦੀ ਹੁੰਦੀ, ਅਤੇ WhatsApp message ਕਰ ਸਕਦੇ ਹੋ। ਕੁਛ ਵੀ ਪੁੱਛਣਾ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਕੋਈ ਵੀ ਚੀਜ਼ ਹੈ ਨਾ ਵੀ ਤੁਸੀਂ ਜਿਹੜੀ ਚੀਜ਼ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ। ਵੈਸੇ ਆਪਣੀਆਂ ਪੇਂਟਿੰਗ ਦੀਆਂ ਕਲਾਸਾਂ ਸ਼ੁਰੂ ਹੋਣਗੀਆਂ ਹੁਣ, ਆਪਾਂ ਪੇਂਟਿੰਗ ਬਾਰੇ ਵੀਡੀਓ ਪਾਤੀ ਆ ਅੱਜ, ਅਤੇ ਆਹ ਵੀਡੀਓ ਆਪਣੀ ਸੈਕਿੰਡ, ਅੱਜ ਮੈਂ ਜਿਹੜੀ ਸੈਕਿੰਡ ਵੀਡੀਓ ਬਣਾਈ ਆ। ਅੱਜ ਮੈਂ ਇੱਕ ਦਿਨ ਵਿੱਚ ਦੀ 2 ਵੀਡੀਓ ਬਣਾ ਰਹੀ ਹਾਂ, ਕਿਉਂਕਿ ਡੇਲੀ ਮੈਨੂੰ ਟਾਈਮ ਨਹੀਂ ਲੱਗਦਾ ਹੈਗਾ ਸੂਟਾਂ ਕਰਕੇ, ਅਤੇ ਸੂਟਾਂ ਕਰਕੇ ਬਿਜੀ ਰਹਿੰਦੀ ਹਾਂ। ਹੁਣ ਬੱਚਿਆਂ ਨੂੰ ਵੀ ਛੁੱਟੀਆਂ ਨੇ ਇਸ ਲਈ, ਠੀਕ ਹੈ।
ਪਰ ਹੁਣ ਆਪਾਂ ਦੂਜੇ ਜਾਂ ਤੀਜੇ ਦਿਨ ਜਾਂ ਡੇਲੀ ਵੀਡੀਓ ਪੇਂਟਿੰਗ ਦੀ ਪਾਇਆ ਕਰਾਂਗੇ। ਜਿਹਨੇ ਸਿੱਖਣੀ ਆ, ਤੁਸੀਂ ਜਾ ਕੇ ਸਿੱਖ ਸਕਦੇ ਹੋ। ਅਤੇ ਵੀਡੀਓਸ ਨੂੰ ਬਹੁਤ ਸਾਰਾ ਪਿਆਰ ਮਿਲਦਾ, ਉਹਦੇ ਲਈ ਬਹੁਤ ਬਹੁਤ thank you ਸਾਰਿਆਂ ਦਾ। ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਵਾਚ ਕਰਨ ਲਈ। Thank you.